ਬੇਸਬਰੀ ਦੇ ਨਾਲ ਮੁਆਵਜ਼ਾ ਉਡੀਕ ਰਹੇ ਸੀ ਕਿ ਸਾਨੂੰ ਕੋਈ ਸਹਾਰਾ ਮਿਲ ਜਾਵੇਗਾ, ਤਾਂ ਉਹਨਾਂ ਲੋਕਾਂ ਵਾਸਤੇ ਇਹ ਖਬਰਾਂ ਜ਼ਰੂਰ ਝਟਕੇ ਵਾਲੀਆਂ ਨੇ, ਕਿਉਂਕਿ ਮੁਆਵਜ਼ੇ ਦਾ ਇੰਤਜ਼ਾਰ ਆ ਜਿਹੜਾ ਉਹ ਲੰਮਾ ਹੋ ਸਕਦਾ ਹੈ।
ਹੂੰ ਉਹਨਾਂ ਲੋਕਾਂ ਦੇ ਬਲਵਿੰਦਰ ਕਾਹਦੇ ਤਿਉਹਾਰ ਜਿਹਦਾ ਘਰ ਢਹਿ ਗਿਆ, ਜਿਹਦੀ ਜ਼ਮੀਨ ਆ ਸਾਰੀ ਉਹ ਤਬਾਹ ਹੋ ਗਈ, ਕਿ 5 ਏਕੜ ਤੱਕ ਮੁਆਵਜ਼ਾ ਮਿਲਣਾ, ਜਾਣੀ ਕਿ ਤੁਹਾਡੇ ਭਾਵੇਂ 20 ਏਕੜ ਦਾ ਨੁਕਸਾਨ ਹੋਇਆ, 25 ਜਾਏ ਕਿ 40 ਏਕੜ ਦਾ ਜੇ ਝੋਨੇ ਦਾ ਨੁਕਸਾਨ ਵੀ ਹੋਇਆ ਤਾਂ ਸਿਰਫ ਤੁਹਾਨੂੰ 5 ਏਕੜ ਤੱਕ ਮੁਆਵਜ਼ਾ, ਜਾਣੀ ਕਿ ਤੁਹਾਨੂੰ 20,000 ਏਕੜ ਪ੍ਰਤੀ ਏਕੜ ਦੇ ਹਿਸਾਬ ਨਾਲ ਲੱਖ ਰੁਪਏ ਤੱਕ ਦਾ ਮੁਆਵਜ਼ਾ ਮਿਲਣਾ।
ਜੀ
ਜਿਹੜੇ ਪਠਾਨਕੋਟ ਦੇ ਵਿੱਚ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟੇ ਨੇ, ਇਹਨਾਂ ਦੀ ਗਲਤੀ ਨਾਲ ਟੁੱਟੇ ਨੇ, ਮੇਨਟੇਨੈਂਸ ਨਹੀਂ ਕੀਤੀ ਗਈ, ਮੌਕੇ ਤੇ ਚੈੱਕ ਨਹੀਂ ਕੀਤਾ ਗਿਆ, ਇਹਨਾਂ ਤੋਂ ਗੇਟ ਖੁੱਲੇ ਹੀ ਨਹੀਂ।
ਜੀ,
ਉਹ ਕਹਿੰਦੇ ਕਿ ਹਾਲਾਤ ਇਸ ਤਰੀਕੇ ਬਣੇ ਕਿ ਗੇਟ ਤੋੜਨੇ ਪਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the TV NRI programme ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਹੜ੍ਹਾਂ ਦੀ ਮਾਰ ਪੰਜਾਬ ਨੇ ਝੱਲੀ ਹੈ, ਤਾਂ ਮੁਆਵਜ਼ੇ ਨੂੰ ਲੈ ਕੇ ਹੁਣ ਕੁਝ ਖਬਰਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਜਿਹੜੇ ਲੋਕ ਬੇਸਬਰੀ ਦੇ ਨਾਲ ਮੁਆਵਜ਼ਾ ਉਡੀਕ ਰਹੇ ਸੀ ਕਿ ਸਾਨੂੰ ਕੋਈ ਸਹਾਰਾ ਮਿਲ ਜਾਵੇਗਾ, ਤਾਂ ਉਹਨਾਂ ਲੋਕਾਂ ਵਾਸਤੇ ਇਹ ਖਬਰਾਂ ਜ਼ਰੂਰ ਝਟਕੇ ਵਾਲੀਆਂ ਨੇ, ਕਿਉਂਕਿ ਮੁਆਵਜ਼ੇ ਦਾ ਇੰਤਜ਼ਾਰ ਆ ਜਿਹੜਾ ਉਹ ਲੰਮਾ ਹੋ ਸਕਦਾ ਹੈ।
ਹੂੰ
ਤਾਂ ਮੇਰੇ ਸਹਿਯੋਗੀ ਸੁਖਮਨ ਚੀਮਾ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਜਿਹੜੀਆਂ ਨਵੀਆਂ ਚਰਚਾਵਾਂ ਚੱਲੀਆਂ ਨੇ, ਜਿਹੜੀਆਂ ਨਵੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਤਾਂ ਇਹਨਾਂ ਦੇ ਵਿੱਚ ਕੀ ਕੁਝ ਹੈ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਇਹ ਕਿੰਨਾ ਕੁ ਪ੍ਰਭਾਵਿਤ ਕਰਨਗੀਆਂ? ਕਿਉਂਕਿ ਅੱਗੇ ਦੀਵਾਲੀ ਆ ਰਹੀ ਹੈ, ਸਾਰੇ ਲੋਕਾਂ ਨੇ ਤਿਉਹਾਰ ਵੀ ਮਨਾਉਣੇ ਨੇ, ਲੇਕਿਨ ਇਸ ਵਾਰ ਜਾਪ ਰਿਹਾ ਹੈ ਕਿ ਇਹ ਲੋਕ ਕਾਲੀ ਦੀਵਾਲੀ ਹੀ ਮਨਾਉਣਗੇ।
ਹੂੰ ਬਿਲਕੁਲ ਬਲਵਿੰਦਰ, ਜਿਸ ਤਰੀਕੇ ਤੁਸੀਂ ਗੱਲ ਕਰੀ ਆ ਸ਼ੁਰੂਆਤ ਦੇ ਵਿੱਚ ਕਿ ਲੋਕ ਮੁਆਵਜ਼ੇ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਲੋਕ ਉਮੀਦਾਂ ਭਰੀਆਂ ਨਜ਼ਰਾਂ ਦੇ ਨਾਲ ਪਹਿਲਾਂ ਪੰਜਾਬ ਸਰਕਾਰ ਵੱਲ ਦੇਖਦੇ ਸੀ ਤੇ ਜਦੋਂ ਅਤੀ ਗੰਭੀਰ ਆਫਤ ਪੰਜਾਬ ਨੂੰ ਐਲਾਨਿਆ, ਕੇਂਦਰ ਸਰਕਾਰ ਦੇ ਵੱਲ ਵੀ ਉਡੀਕਣ ਲੱਗੇ ਨੇ ਕਿ ਸਾਨੂੰ ਜਿਹੜੇ ਚੰਦ ਕੁ ਪੈਸੇ ਕਿਸੇ ਨਾ ਕਿਸੇ ਤਰੀਕੇ ਦੀ ਜਿਹੜੀ ਮਦਦ ਮਿਲੂਗੀ। ਪਰ ਜਿਸ ਤਰੀਕੇ ਤੁਸੀਂ ਗੱਲ ਕਰੀ ਆ ਕਿ ਤਿਉਹਾਰ ਆ ਰਹੇ ਨੇ, ਉਹਨਾਂ ਲੋਕਾਂ ਦੇ ਬਲਵਿੰਦਰ ਕਾਹਦੇ ਤਿਉਹਾਰ ਜਿਹਦਾ ਘਰ ਢਹਿ ਗਿਆ, ਜਿਹਦੀ ਜ਼ਮੀਨ ਆ ਸਾਰੀ ਉਹ ਤਬਾਹ ਹੋ ਗਈ। ਲੋਕਾਂ ਨੇ, ਕਿਸਾਨਾਂ ਨੇ ਜਿਹੜੀਆਂ ਇਸ ਵਾਰ ਦੀਵਾਲੀਆਂ ਤਿਉਹਾਰ ਇਸੇ ਕਰਕੇ ਮਨਾਉਣੇ ਸੀ ਕਿ ਝੋਨੇ ਦੀ ਫਸਲ ਵੱਢਣਗੇ, ਉਸ ਤੋਂ ਬਾਅਦ ਹਾਲਾਂਕਿ ਮਜ਼ਦੂਰਾਂ ਨੂੰ ਕੰਮ ਮਿਲੂਗਾ, ਉਸ ਦੇ ਨਾਲ ਉਹਨਾਂ ਨੂੰ ਮਿਹਨਤ ਜਾਮਾ ਮਿਲੂਗਾ ਤੇ ਉਸ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਖੁਸ਼ੀਆਂ ਆਉਣਗੀਆਂ ਤੇ ਕਿਸਾਨਾਂ ਦੇ ਘਰ ਦੇ ਵਿੱਚ ਜਦੋਂ ਝੋਨੇ ਦੀ ਫਸਲ ਵੱਢ ਕੇ ਆਵੇਗੀ ਉਸ ਦੇ ਨਾਲ ਖੁਸ਼ੀ-ਖੁਸ਼ੀ ਦੀਵਾਲੀ ਮਨਾਉਣਗੇ ਜਾਂ ਹੋਰ ਤਿਉਹਾਰ ਮਨਾਉਣਗੇ। ਇਸ ਵਾਰ ਕਾਹਦੀ ਦੀਵਾਲੀ, ਉਹਨਾਂ ਦੀ ਤਾਂ ਫਸਲਾਂ ਤਾਂ ਬਾਅਦ ਦੀ ਗੱਲ, ਉਹਨਾਂ ਦੀਆਂ ਤਾਂ ਜ਼ਮੀਨਾਂ ਨਹੀਂ ਰਹੀਆਂ। ਉਹ ਜਿਹੜੀਆਂ ਮੋਟਰਾਂ ਦੇ ਉੱਪਰ ਜਾ ਕੇ ਜਿਹੜੇ ਦੀਵਾਲੀ ਦੇ ਉਹ ਦੀਵੇ ਬਾਲਦੇ ਨੇ ਕਦੇ ਕਿਸਾਨ ਜਾ ਕੇ, ਅੱਜ ਤਾਂ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦੀ ਮੋਟਰ ਕਿੱਥੇ ਆ, ਜ਼ਮੀਨ ਕਿੱਥੇ ਤੱਕ ਆ।
ਜੀ
ਇਹ ਸਭ ਦੇ ਵਿਚਾਲੇ ਹੁਣ ਇਸ ਵਕਤ ਗੱਲ ਇਹ ਆ ਕਿ ਕਦੋਂ ਤੱਕ ਮੁਆਵਜ਼ਾ ਮਿਲ ਜੂ। ਸਰਕਾਰ ਨੇ ਦਾਅਵਾ ਕਰਤਾ, ਸੀਐਮ ਭਗਵੰਤ ਮਾਨ ਨੇ, ਕਿ ਦੀਵਾਲੀ ਤੱਕ ਅਸੀਂ ਖੁਦ ਚੈੱਕ ਦੇਵਾਂਗੇ।
ਜੀ
ਉਹ ਕਹਿੰਦੇ ਕਿ ਖਾਤਿਆਂ 'ਚ ਪੈਸੇ ਪਾਏ ਹੋਏ ਇੱਧਰ ਉੱਧਰ ਹੋ ਜਾਂਦੇ ਨੇ, ਕਿਸੇ ਅੱਗੇ ਵਾਲੇ ਨੂੰ ਮਿਲ ਜਾਂਦੇ ਨੇ, ਜਿਹਨੂੰ ਅਸਲ ਲੋੜ ਹੁੰਦੀ ਆ, ਪੀੜਤ ਹੁੰਦੀ ਆ, ਉਹ ਰਹਿ ਜਾਂਦਾ। ਇਸ ਕਰਕੇ ਸਿੱਧੇ ਚੈੱਕ ਅਸੀਂ ਕਹਿੰਦੇ ਖੁਦ ਦੇਵਾਂਗੇ। ਤੇ ਇਸੇ ਵਿਚਾਲੇ ਖਬਰ ਕੁਝ ਮੀਡੀਆ ਦੇ ਵਿੱਚ ਇਹ ਨਸ਼ਰ ਹੋਈ ਆ, ਕੁਝ ਮੀਡੀਆ ਰਿਪੋਰਟਸ ਇਹ ਕਹਿੰਦੀਆਂ ਨੇ ਕਿ ਹੁਣ ਜਿਹੜਾ ਅਤੀ ਗੰਭੀਰ ਆਫਤ ਐਲਾਨਿਆ, ਜਿਸ ਦੇ ਵਿੱਚ 3 ਮਹੀਨੇ ਦੇ ਵਿੱਚ ਵਿੱਚ ਜਿਹੜੀ ਰਿਪੋਰਟ ਆ ਪੰਜਾਬ ਸਰਕਾਰ ਨੇ, ਅਧਿਕਾਰੀਆਂ ਨੇ, ਨੁਮਾਇੰਦਿਆਂ ਨੇ ਕੇਂਦਰ ਸਰਕਾਰ ਨੂੰ ਸੌਂਪਣੀ, ਜਾਣੀ ਕਿ 3 ਮਹੀਨਿਆਂ ਦੇ ਵਿੱਚ ਰਿਪੋਰਟ ਤਿਆਰ ਹੋ ਕੇ ਸੌਂਪੀ ਜਾਵੇਗੀ।
ਜੀ
ਉਸ ਤੋਂ ਬਾਅਦ ਉਹ ਰਿਪੋਰਟ ਦੀ ਜਿਹੜੀ ਕੇਂਦਰ ਸਰਕਾਰ ਜਿਹੜੀ ਜਾਂਚ ਪੜਤਾਲ ਕਰੇਗੀ, ਕਦੋਂ ਪੈਸਾ ਆਵੇਗਾ, ਜਾਣੀ ਕਿ 4-5 ਮਹੀਨਿਆਂ ਦੇ ਉੱਪਰ ਬਲਵਿੰਦਰ ਇਹ ਗੱਲ ਜਾਂਦੀ ਨਜ਼ਰ ਆਈ ਹੈ। ਹਾਲਾਂਕਿ ਜਿਹੜਾ ਪੰਜਾਬ ਸਰਕਾਰ ਨੇ ਕਹਿਣਾ ਕਿ ਮੁਆਵਜ਼ਾ ਦੇਣਾ ਉਹ ਦੇ ਸਕਦੀ ਹੈ ਜਿੰਨਾ ਕੁ ਦੇਣਾ, ਪਰ ਜਿਹੜਾ ਕੇਂਦਰ ਤੋਂ ਦੇਣਾ ਕਿ ਤਕਰੀਬਨ 3 ਮਹੀਨੇ ਤਾਂ ਸਿੱਧੇ ਤੌਰ ਤੇ ਉਹਨਾਂ ਨੂੰ ਰਿਪੋਰਟ ਜਾਣੀ ਆ।
ਪਰ ਇਸ
3 ਮਹੀਨਿਆਂ ਦੇ ਵਿੱਚ ਆਪਾਂ ਨੂੰ ਵੀ ਪਤਾ ਕਿ ਸਰਕਾਰੀ ਤੰਤਰ ਭਾਰਤ ਦੇ ਵਿੱਚ ਕਿੰਨੀ ਕੁ ਤੇਜ਼ੀ ਦੇ ਨਾਲ ਕੰਮ ਕਰਦਾ, ਜਾਣੀ ਕਿ ਉਹਨਾਂ ਦੀਆਂ ਇੱਕ ਵਾਰ ਫਿਰ ਉਮੀਦਾਂ ਨੇ ਜਿਹੜੀਆਂ ਠੰਡੀਆਂ ਹੁੰਦੀਆਂ ਨਜ਼ਰ ਆਈਆਂ ਨੇ। ਤੇ ਉਸ ਤੋਂ ਵੀ ਅਗਲੀ ਗੱਲ ਬਲਵਿੰਦਰ, ਇਸ ਦੇ ਵਿੱਚ ਇੱਕ ਇਹ ਵੀ ਆ ਕਿ ਲੋਕ ਕਹਿ ਰਹੇ ਸੀ ਕਿ ਸਾਨੂੰ ਮੁਆਵਜ਼ਾ ਮਿਲੂਗਾ, ਸਰਕਾਰ ਨੇ ਵੀ ਦਾਅਵਾ ਕਰਤਾ ਕਿ ਕਦੇ 6800 ਮੁਆਵਜ਼ਾ ਦਿੱਤਾ ਜਾਂਦਾ ਜਾਂ ਫਿਰ 10,000 ਕੁਝ ਪਲੱਸ ਦਿੰਦੇ ਨੇ, ਜਾਣੀ ਕਿ ਅਸੀਂ ਇਤਿਹਾਸਕ ਰਿਕਾਰਡ ਤੋੜ ਜਿਹੜਾ ਮੁਆਵਜ਼ਾ ਦੇਣਾ 20,000 ਪ੍ਰਤੀ ਏਕੜ ਦਾ ਮੁਆਵਜ਼ਾ ਦੇਣਾ।
ਜੀ ਜੀ ਜੀ
ਕਿਸਾਨ ਵੀ ਜਿਹੜੇ ਕੁਝ ਜਿਹੜੇ ਮਾਯੂਸ ਹੋਏ ਚਿਹਰੇ ਨੇ ਉਹਨਾਂ ਤੇ ਕਿਤੇ ਨਾ ਕਿਤੇ ਕਹਿ ਦਈਏ ਕਿ ਮਨ ਨੂੰ ਇੱਕ ਧਰਵਾਸ ਮਿਲਦਾ ਨਜ਼ਰ ਆਇਆ ਸੀ ਕਿ ਚਲੋ 20,000 ਦੇ ਨਾਲ ਪੂਰੀ ਭਰਪਾਈ ਤਾਂ ਨਹੀਂ ਹੋਊਗੀ, ਚਲੋ ਇੰਨੇ ਕੁ 20,000 ਦੇ ਨਾਲ ਜ਼ਮੀਨ ਮੁੜ ਤੋਂ ਪੱਧਰ ਕਰੀ ਜਾਊਗੀ, ਜਿਸ ਦੇ 30 ਕਿੱਲੇ ਹੜ ਗਏ, ਜਿਸ ਦੇ 20 ਕਿੱਲੇ ਹੜ ਗਏ, 25 ਚਾਹੇ 40, ਇਸ ਵਕਤ ਜਿਹਦੇ 40 ਕਿੱਲੇ ਵੀ ਹੜ ਗਏ, 30 ਕਿੱਲੇ ਵੀ ਹੜ ਗਏ, ਉਹ ਵੀ ਪੱਟਿਆ ਗਿਆ ਨਾ। ਉਹ ਤਾਂ ਵੀ ਐ ਨਹੀਂ ਕਹਿ ਸਕਦੇ ਕਿ ਕੋਈ ਤਕੜਾ ਜ਼ਮੀਨ ਵਾਲਾ ਸਰਦਾਰ ਆ, ਉਹਦੇ ਤਾਂ ਦੇਖੋ ਕਿ ਹਾਲਾਤ ਕਿਸ ਤਰੀਕੇ ਦੇ ਬਣ ਗਏ।
ਜੀ
ਸਾਰੀ ਜ਼ਮੀਨ ਦੇ ਵਿੱਚ ਤਾਂ 5-5 ਫੁੱਟ 6-6 ਫੁੱਟ ਰੇਤ ਭਰ ਗਈ, ਮਿੱਟੀ ਮਿਕਸ ਆ ਜਿਹੜੀ ਉਹ ਰੇਤ ਭਰ ਗਈ। ਤਾਂ ਹੁਣ ਗੱਲ ਇਹ ਆ ਕਿ ਜਿਹੜਾ ਸਰਕਾਰ ਨੇ ਮੁਆਵਜ਼ਾ ਦੇਣਾ, ਜੋ ਮੀਡੀਆ ਰਿਪੋਰਟਸ ਨੇ ਦਾਅਵਾ, ਜਿਹੜੀ ਸੂਤਰਾਂ ਤੋਂ ਖਬਰ ਆਈ ਆ ਕਿ 5 ਏਕੜ ਤੱਕ ਮੁਆਵਜ਼ਾ ਮਿਲਣਾ, ਯਾਨੀ ਕਿ ਤੁਹਾਡੇ ਭਾਵੇਂ 20 ਏਕੜ ਦਾ ਨੁਕਸਾਨ ਹੋਇਆ, 25 ਜਾਏ ਕਿ 40 ਏਕੜ ਦਾ ਜੇ ਝੋਨੇ ਦਾ ਨੁਕਸਾਨ ਵੀ ਹੋਇਆ ਤਾਂ ਸਿਰਫ ਤੁਹਾਨੂੰ 5 ਏਕੜ ਤੱਕ ਮੁਆਵਜ਼ਾ, ਯਾਨੀ ਕਿ ਤੁਹਾਨੂੰ 20,000 ਏਕੜ ਪ੍ਰਤੀ ਏਕੜ ਦੇ ਹਿਸਾਬ ਨਾਲ ਲੱਖ ਰੁਪਏ ਤੱਕ ਦਾ ਮੁਆਵਜ਼ਾ ਮਿਲਣਾ।
ਜੀ
ਦੇਖੋ ਬਲਵਿੰਦਰ, ਜਿਸ ਦੇ 20 ਏਕੜ ਦੇ ਵਿੱਚ ਜਿਹੜਾ 5-5 ਫੁੱਟ ਜਿਹੜਾ ਰੇਤਾ ਭਰ ਗਿਆ, ਉਸ ਤੋਂ ਬਾਅਦ ਉਹਨਾਂ ਬੋਰਾਂ ਦੇ ਵਿੱਚ ਰੇਤਾ ਪੈ ਗਿਆ, ਮੋਟਰਾਂ ਵਾਲੇ ਕੋਠੇ ਢਹਿ ਗਏ, ਜ਼ਮੀਨਾਂ ਦੀ ਹਲੇ ਮੁੜ ਤੋਂ ਜਿਹੜੀ ਮਿਣਤੀ ਹੋਣੀ ਆ, ਸਿੱਧ ਬੁੱਧਰੀਆਂ ਕੀਤੀਆਂ ਜਾਣੀਆਂ ਨੇ ਕਿ ਕਿੱਧਰ ਨੂੰ ਜ਼ਮੀਨ ਬਣਦੀ ਆ, ਕਿੱਥੇ ਕੁ ਵੱਟਾਂ ਪੈਂਦੀਆਂ ਨੇ ਵੰਡ ਵਾਲੀਆਂ।
ਜੀ ਜੀ
ਤਾਂ ਦੇਖੋ ਕਿ ਲੱਖ ਰੁਪਏ ਦੇ ਨਾਲ ਤਾਂ ਉਹਦੀ ਸਾਰੀ ਜ਼ਮੀਨ ਵੀ ਨਹੀਂ ਮੁੜ ਤੋਂ ਚਾਲੂ ਹੋਣੀ, ਉਹਦਾ ਨੁਕਸਾਨ ਦੀ ਭਰਪਾਈ ਤਾਂ ਕਿੱਥੇ ਹੋਵੇਗੀ, ਮੁੜ ਕੇ ਬੋਰ ਵੀ ਕਰਾਉਣਾ, ਲੱਖ ਰੁਪਏ ਦੇ ਉੱਤੇ ਤਾਂ ਬੋਰ ਤੇ ਲੱਗ ਜਾਂਦਾ ਖਰਚਾ। ਉਸ ਤੋਂ ਬਾਅਦ ਫਿਰ ਜਿਹੜੀ ਬਿਜਲੀ ਦੀ ਸਪਲਾਈ, ਹੋਰ ਖੰਭੇ, ਕਿੰਨਾ ਖਰਚਾ ਆ ਜਾਣਾ, ਜਾਣੀ ਕਿ ਉਸ ਨੂੰ ਤਾਂ ਇੱਕ ਬੋਰ ਕਰਨ ਦੇ ਪੈਸੇ ਵੀ ਨਹੀਂ ਮਿਲਣੇ।
ਤੇ
ਜਿੱਥੇ 4-5 5-5 ਫੁੱਟ ਰੇਤਾ ਚੜ ਗਿਆ, ਉੱਥੇ ਤਾਂ ਬੋਰ ਜਿਹੜੇ ਮੁੜ ਤੋਂ ਮੁੜ ਵਸੇਵੇਂ ਦੇ ਲਈ ਬੋਰ ਮੁੜ ਕਰਨੇ ਪੈਣੇ ਨੇ। ਇਹ ਸਵਾਲ ਆ। ਤੇ ਉਸ ਤੋਂ ਵੀ ਅਗਲੀ ਗੱਲ, ਜਿਹੜੇ ਕਹਿੰਦੇ ਨੇ ਕਿ ਮੁਰਗੀਆਂ ਦਾ ਮੁਆਵਜ਼ਾ ਮਿਲਣਾ, ਮੁਰਗੀਆਂ ਦੇ ਮੁਆਵਜ਼ੇ ਦੇ ਬਲਵਿੰਦਰ ਵਿੱਚ ਖਬਰ ਹੈ, ਕੁਝ ਸੂਤਰ ਇਹ ਕਹਿੰਦੇ ਨੇ ਕਿ ਜਿਸ ਦਾ ਕਿਸੇ ਦਾ ਮੁਰਗੀ ਫਾਰਮ ਸੀ ਉਸ ਨੂੰ 100 ਮੁਰਗੀ ਤੱਕ ਮੁਆਵਜ਼ਾ ਮਿਲਣਾ, ਪ੍ਰਤੀ ਮੁਰਗੀ 100 ਰੁਪਏ ਹੀ ਮਿਲਣਾ, ਯਾਨੀ ਕਿ ਦੇਖੋ ਕਿ ਇੰਨਾ ਕੁ ਮੁਆਵਜ਼ਾ ਮਿਲਣਾ।
ਜੀ ਯਾਨੀ ਕਿ 10,000 ਰੁਪਇਆ।
ਜੇ ਕਿਸੇ ਨੇ ਘਰ ਦੇ ਵਿੱਚ ਮੁਰਗੀਆਂ ਰੱਖੀਆਂ ਨੇ ਉਹਨਾਂ ਨੂੰ 10 ਮੁਰਗੀਆਂ ਤੱਕ ਮੁਆਵਜ਼ਾ ਮਿਲਣਾ, ਯਾਨੀ ਕਿ ਜੇ ਕਿਸੇ ਦੀਆਂ ਵੱਧ ਵੀ ਰੱਖੀਆਂ ਹੋਈਆਂ ਸੀ, ਘਰ ਦੇ ਵਿੱਚ ਕੋਈ ਛੋਟਾ ਪੋਲਟਰੀ ਫਾਰਮ ਸੀ, ਸਿਰਫ 10 ਮੁਰਗੀਆਂ ਤੱਕ ਮੁਆਵਜ਼ਾ ਮਿਲਣਾ। ਤਾਂ ਇਸ ਦੇ ਨਾਲ ਮੁੜ ਵਸੇਵੇਂ ਦਾ ਪ੍ਰਬੰਧ ਕਿੰਨਾ ਕੁ ਹੋਊਗਾ, ਇਹ ਬਹੁਤ ਵੱਡੇ ਸਵਾਲ ਨੇ। ਇਹ ਜਿਹੜੀਆਂ ਰਿਪੋਰਟਸ ਨੇ ਵੱਡੇ ਸਵਾਲ ਬਲਵਿੰਦਰ ਖੜੇ ਕਰ ਰਹੀਆਂ।
ਤੁਸੀਂ ਵੱਡੀਆਂ ਗੱਲਾਂ ਕੀਤੀਆਂ ਨੇ, ਲੇਕਿਨ ਗੱਲ ਇਹ ਹੈ ਕਿ ਮੁਆਵਜ਼ਾ ਤਾਂ ਚਲੋ ਬਾਅਦ ਦੀ ਗੱਲ ਆ, ਕਿਸਾਨਾਂ ਨੂੰ ਤਾਂ ਫਿਕਰ ਸਤਾ ਰਿਹਾ ਹੈ ਕਿ ਉਹ ਕਣਕ ਦੀ ਫਸਲ ਬੀਜ ਪਾਉਣਗੇ ਜਾਂ ਨਹੀਂ।
ਹੂੰ
ਕਈ ਪਿੰਡਾਂ ਦੇ ਵਿੱਚ ਜ਼ਮੀਨ ਰੁੜ ਗਈ ਹੈ, ਕਈ ਥਾਵਾਂ ਤੇ ਰੇਤ ਆ ਜਿਹੜੀ ਉਹ ਭਰ ਗਈ ਹੈ।
ਹੂੰ
ਤਾਂ ਉਸ ਨੂੰ ਜਿਹੜਾ ਮਾੜਾ ਕਿਸਾਨ ਆ, ਜਿਹਦੇ ਕੋਲ ਜ਼ਮੀਨ ਹੀ 2-4 ਕਿੱਲੇ ਆ, ਜਾਂ ਫਿਰ ਜਿਹੜਾ ਠੇਕੇ ਤੇ ਲੈ ਕੇ ਖੇਤੀ ਕਰ ਰਿਹਾ ਸੀ, ਠੇਕੇ ਵਾਲਿਆਂ ਨੇ ਤਾਂ ਹੁਣ ਆਪਣੇ ਮਾਲਕਾਂ ਨੂੰ ਹੀ ਜਵਾਬ ਦੇ ਦੇਣਾ ਕਿ ਭਾਈ ਅਸੀਂ ਯਾਰ ਇੱਥੋਂ ਇੰਨਾ ਖਰਚਾ ਕਰਕੇ ਇੱਥੋਂ ਰੇਤਾ ਕਿਵੇਂ ਹਟਾਈਏ, ਸਾਡਾ ਤਾਂ ਜਿਹੜਾ ਕੁਝ ਲੱਗਿਆ ਸੀ ਉਹ ਸਾਰਾ ਕੁਝ ਪਹਿਲਾਂ ਹੀ ਰੁੜ ਗਿਆ ਏ।
ਹੂੰ ਬਿਲਕੁਲ। ਹੂੰ
ਦੂਜੇ ਪਾਸੇ ਜਿਹੜੇ ਛੋਟੇ ਕਿਸਾਨ ਨੇ ਤਾਂ ਉਹਨਾਂ ਕੋਲ ਤਾਂ ਪਹਿਲਾਂ ਹੀ ਪੈਸੇ ਬਾਕੀ ਨਹੀਂ ਹੈਗੇ, ਉਹ ਕਿਵੇਂ ਇਹ ਸਾਰਾ ਖਰਚਾ ਕਰਨਗੇ। ਦੂਜੇ ਪਾਸੇ ਜਿਵੇਂ ਪਸ਼ੂਆਂ ਦਾ ਨੁਕਸਾਨ ਹੋਇਆ ਹੈ ਤਾਂ ਉਹ ਵੀ ਭਾਰੀ ਨੁਕਸਾਨ ਹੈ। ਬਹੁਤ ਸਾਰੇ ਲੋਕ ਖੇਤੀ ਨੂੰ ਛੱਡ ਕੇ ਡੇਅਰੀ ਫਾਰਮਿੰਗ ਤੇ ਡਿਪੈਂਡ ਕਰਦੇ ਸੀ, ਜਾਂ ਫਿਰ ਪਿੰਡਾਂ ਦੇ ਵਿੱਚ ਕਈ ਘਰ ਅਜਿਹੇ ਨੇ ਜਿੱਥੇ ਬਜ਼ੁਰਗ ਰਹਿੰਦੇ ਨੇ ਅਤੇ ਉਹ ਇੱਕ ਦੋ ਮੱਝਾਂ ਗਾਵਾਂ ਰੱਖ ਕੇ ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਸੀ।
ਹੂੰ
ਉਹਨਾਂ ਲੋਕਾਂ ਦੇ ਅੱਗੇ ਵੀ ਵੱਡੀ ਆਫਤ ਆ ਜਿਹੜੀ ਉਹ ਖੜੀ ਹੋ ਗਈ ਹੈ।
ਬਿਲਕੁਲ। ਤਾਂ ਬਲਵਿੰਦਰ, ਇਹ ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੇ ਲੋਕਾਂ ਦੇ ਹੋਰ ਵੀ ਛੋਟੇ-ਛੋਟੇ ਬਿਜ਼ਨਸ ਚੱਲਦੇ ਹੁੰਦੇ ਨੇ ਜਿਹੜੇ ਕਿ ਹਾਲਾਂਕਿ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਹਾਲਾਂਕਿ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਸਰਕਾਰ ਦੇ ਕ੍ਰਾਈਟੀਰੀਆ ਦੇ ਵਿੱਚ ਆ ਜਾਣਾ, ਮੁਆਵਜ਼ਾ ਮਿਲ ਜਾਵੇ, ਪਰ ਬਹੁਤੀ ਵਾਰ ਦੇਖਣ ਨੂੰ ਮਿਲ ਜਾਂਦਾ ਕਿ ਕ੍ਰਾਈਟੀਰੀਆ ਵੱਖਰੇ ਤਰ੍ਹਾਂ ਦਾ ਹੁੰਦਾ, ਉਹ ਚੀਜ਼ਾਂ ਕ੍ਰਾਈਟੀਰੀਆ ਦੇ ਵਿੱਚ ਨਹੀਂ ਆਉਂਦੀਆਂ, ਲੋਕ ਮੁਆਵਜ਼ੇ ਤੋਂ ਵਾਂਝੇ ਰਹਿ ਜਾਂਦੇ ਨੇ। ਜਿਸ ਤਰੀਕੇ ਤੁਸੀਂ ਗੱਲ ਕਰੀ ਛੋਟੇ ਕਿਸਾਨਾਂ ਦੀ ਗੱਲ ਕਰੀ, ਜਿਸ ਦੀ 2 ਏਕੜ ਜ਼ਮੀਨ ਆ, 3 ਏਕੜ ਜ਼ਮੀਨ ਆ, ਜੇ ਕਿਸੇ ਮੰਨ ਲਓ ਕਿਸਾਨ ਦੀ 3 ਏਕੜ ਜ਼ਮੀਨ ਆ ਬਲਵਿੰਦਰ, ਤੁਸੀਂ ਐਗਜ਼ਾਮਪਲ ਦੇ ਤੌਰ ਤੇ ਲਾ ਲਓ, ਉਸ ਦੀ ਜ਼ਮੀਨ ਦੇ ਵਿੱਚ ਕਈ ਕਈ ਫੁੱਟ ਰੇਤਾ ਭਰ ਚੁੱਕੇ ਆ, 3-3 4-4 ਫੁੱਟ, ਤੇ ਉਸ ਦੇ ਜਿਹੜਾ ਬਹੁਤੀ ਥਾਵੇਂ ਵੀ ਦੇਖਣ ਨੂੰ ਮਿਲਿਆ ਕਿ ਜਿੱਥੇ ਕਈ ਇੰਨਾ ਇੰਨਾ ਰੇਤਾ ਭਰ ਚੁੱਕੇ ਆ, ਜਿਹੜੀ ਉਸ ਦੀ ਜਿਹੜਾ ਬੋਰ ਆ, ਜਿੱਥੇ ਜਿਹੜੀ ਜ਼ਮੀਨ ਆ ਉਸ ਤੇ ਜਿਹੜਾ ਪਾਣੀ ਦਾ ਪ੍ਰਬੰਧ ਆ, ਉਸ ਬੋਰ ਦੇ ਵਿੱਚ ਵੀ ਰੇਤਾ ਭਰ ਗਿਆ।
ਜੀ
ਉਸ ਨੂੰ ਜਿਹੜਾ 3 ਏਕੜ ਦਾ ਤਾਂ 60,000 ਮੁਆਵਜ਼ਾ ਮਿਲਣਾ, 60,000 ਦੇ ਵਿੱਚ ਤਾਂ ਮੁੜ ਤੋਂ ਬੋਰ ਵੀ ਨਹੀਂ ਹੋਣਾ, ਉਹ ਮੁੜ ਕੇ ਜ਼ਮੀਨ ਪੱਧਰੀ ਕਿਵੇਂ ਹੋਊਗੀ?
ਜੀ
ਜੇ ਉਸ ਤੋਂ ਵੀ ਅਗਲੀ ਗੱਲ ਆ, ਜੇ ਘਰੇ ਕੋਈ ਪੂੰਜੀ ਸਾਂਭ ਕੇ ਰੱਖੀ ਹੋਵੇਗੀ, ਘਰ ਵੀ ਜਿਹੜਾ ਮੁੜ ਤੋਂ ਛੱਦਰਾ ਪੁੱਧਰਾ ਕਰਨਾ, ਜਿਸ ਦੇ ਵਿੱਚ ਹਾਲਾਤ ਇਹ ਨੇ ਕਿ ਲੋਕਾਂ ਦੇ ਘਰ ਢਹਿ ਗਏ ਨੇ। ਤੁਸੀਂ ਛੋਟੇ ਕਿਸਾਨਾਂ ਦੀ ਗੱਲ ਕਰੀਏ ਇਸ ਵਕਤ ਤਾਂ ਜਿਹੜਾ ਕਹਿ ਦਈਏ ਕਿ ਇੱਕ ਉਮੀਦਾਂ ਭਰੀਆਂ ਨਜ਼ਰਾਂ ਦੇ ਨਾਲ ਤਾਂ ਵੱਡੇ ਕਿਸਾਨ ਵੀ ਦੇਖ ਰਹੇ ਨੇ ਬਲਵਿੰਦਰ।
ਜੀ
ਦੇਖੋ ਜਿਹੜਾ ਵੱਡਾ ਕਿਸਾਨ ਆ, ਉਸਦੇ ਜੇ ਮੰਨ ਲਓ 30 ਏਕੜ ਜ਼ਮੀਨ ਆ, 40 ਏਕੜ ਜ਼ਮੀਨ ਆ, ਉਸਦੇ ਵਿੱਚ ਰੇਤਾ ਭਰ ਗਿਆ, ਮੰਨ ਲਓ ਜਿਹੜੀ ਕਰੋੜਾਂ ਦੀ ਕੋਠੀ ਢਹਿ ਗਈ, ਉਹ ਸਾਰਾ ਹੁਣ ਭੁਗਤਾਨ ਕਿੱਥੋਂ ਹੋਊਗਾ?
ਜੀ ਜੀ। ਤਾਂ ਸੁਖਮਨ ਇੱਕ
ਕਿਉਂਕਿ ਮੰਨ ਲਓ ਜੇ 30 ਏਕੜ ਵਾਲੇ ਕਿਸਾਨ ਨੂੰ 30 ਏਕੜ ਦੇ ਵਿੱਚ ਉਹ ਫਸਲ ਹੋਣੀ ਸੀ, ਉਹ ਤਾਂ ਸਾਰਾ ਕੁਝ ਹੀ ਬਰਬਾਦ ਹੋ ਗਿਆ। ਇਹ ਵੀ ਤਾਂ ਦੇਖਣ ਵਾਲੀ ਗੱਲ ਆ ਨਾ।
ਜੀ ਜੀ। ਤਾਂ ਸੁਖਮਨ, ਇੱਕ ਨੁਕਸਾਨ ਇੱਥੇ ਹੋਰ ਵੀ ਹੋਇਆ ਜਿਸ ਦੀ ਚਰਚਾ ਬੜੀ ਘੱਟ ਚੱਲ ਰਹੀ ਹੈ ਕਿ ਲੋਕਾਂ ਦੇ ਟਰੈਕਟਰ ਨੇ ਜਿਹੜੇ ਉਹ ਹੜ੍ਹ ਦੇ ਵਿੱਚ ਰੁੜ ਗਏ ਨੇ ਜਾਂ ਡੁੱਬ ਗਏ ਨੇ।
ਹੂੰ
ਇੱਕ ਪਾਸੇ ਟਰੈਕਟਰਾਂ ਦਾ ਨੁਕਸਾਨ ਹੋਇਆ ਹੈ, ਦੂਜੇ ਪਾਸੇ ਮੋਟਰਸਾਈਕਲ ਕਾਰਾਂ ਦਾ ਵੀ ਨੁਕਸਾਨ ਹੋਇਆ ਹੈ।
ਹੂੰ
ਤਾਂ ਵੱਡੇ ਪੱਧਰ ਤੇ ਲੋਕ ਨੇ ਜਿਹੜੇ ਹੁਣ ਉਹਨਾਂ ਨੂੰ ਇਹ ਨੁਕਸਾਨ ਦੇ ਵਿੱਚੋਂ ਵੀ ਗੁਜ਼ਰਨਾ ਹੋਵੇਗਾ।
ਬਿਲਕੁਲ, ਇਹ ਨੁਕਸਾਨ ਤਾਂ ਹੋਇਆ ਹੀ ਆ ਬਲਵਿੰਦਰ, ਜਿਹੜਾ ਘਰਾਂ ਦੇ ਵਿੱਚ ਨੁਕਸਾਨ ਹੋਇਆ, ਜਿਹੜੇ ਛੋਟੇ ਆਮ ਮੱਧ ਵਰਗੀ ਪਰਿਵਾਰਾਂ ਦੇ ਲੋਕ ਨੇ, ਘਰਾਂ ਦੇ ਵਿੱਚ ਜਦੋਂ 4-4 ਫੁੱਟ 5-5 ਫੁੱਟ ਪਾਣੀ ਵੜ ਗਿਆ ਤਾਂ ਜਿਹੜਾ ਲੱਕੜ ਦਾ ਸਮਾਨ ਪਿਆ, ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਉਹ ਲੱਕੜ ਦਾ ਸਮਾਨ ਪਾਣੀ ਲੱਗਣ ਦੇ ਨਾਲ ਫੁੱਲ ਜਾਂਦਾ, ਕਿ ਉਹ ਸਾਰੇ ਲੋਕਾਂ ਦੇ ਘਰਾਂ ਦੇ ਬੈੱਡ, ਜੋ ਅਲਮਾਰੀਆਂ, ਜੋ ਘਰਾਂ ਦੇ ਤਖਤੇ, ਬਾਰੀਆਂ ਨੇ ਜਿਹੜੇ, ਉਹ ਸਾਰੇ ਇਸ ਵਕਤ ਜਿਹੜੇ ਖਰਾਬ ਹੋ ਗਏ ਹੋਣੇ ਨੇ, ਉਹ ਵੀ ਮੁੜ ਤੋਂ ਲੱਗਣੇ ਨੇ।
ਜੀ
ਤੇ ਉਸ ਤੋਂ ਵੀ ਅਗਲੀ ਗੱਲ ਆ ਕਿ ਇਹ ਇਹਨਾਂ ਕੋਲ ਪੈਸਾ ਕਿੱਥੋਂ ਆਵੇਗਾ, ਕਿਉਂਕਿ ਜਿੱਥੋਂ ਜਿਹੜੀ ਆਮਦਨ ਆਉਣੀ ਸੀ, ਜਿੱਥੋਂ ਜਿਹੜੀ ਫਸਲ ਵੇਚ ਕੇ ਜਿਹੜੀ ਆਮਦਨ ਆਉਣੀ ਸੀ, ਉਸੇ ਫਸਲ ਦੇ ਵਿੱਚ ਮਜ਼ਦੂਰਾਂ ਨੇ ਜਿਹੜਾ ਵਾਢੀ ਦੇ ਵਿੱਚ ਬਹੁਤ ਸਾਰੇ ਕੰਮ ਕਰਨੇ ਸੀ, ਮੰਡੀਆਂ ਦੇ ਵਿੱਚ ਕੰਮ ਕਰਨੇ ਸੀ, ਤਲਾਈ ਦਾ ਜਿਹੜਾ ਲਹਾਈ ਦਾ, ਉਹ ਵੀ ਇੱਕ ਤਰੀਕੇ ਨਾਲ ਖਤਮ ਹੋ ਚੁੱਕਿਆ।
ਜੀ ਜੀ ਜੀ
ਜਾਣੀ ਕਿ ਜਿੱਥੇ ਜਿਹੜਾ ਕਿਸਾਨਾਂ ਨੂੰ ਘਾਟਾ ਪਿਆ, ਮਜ਼ਦੂਰਾਂ ਨੂੰ ਵੀ ਘਾਟਾ ਪਿਆ। ਪਰ ਉਸ ਤੋਂ ਵੀ ਅਗਲੀ ਗੱਲ ਆ, ਇਹ ਮੁਆਵਜ਼ੇ ਮਿਲਣੇ ਨੇ, ਕਿਸ ਤਰੀਕੇ ਮਿਲਣੇ ਨੇ। ਪਰ ਇਹ ਸਭ ਦੇ ਵਿਚਾਲੇ ਬਲਵਿੰਦਰ ਅੱਜ ਇੱਕ ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਆ, ਉਸ ਖਬਰ ਦੇ ਉੱਪਰ ਚਰਚਾ ਕਰਨੀ ਵੀ ਵਾਜਬ ਬਣਦੀ ਆ, ਜ਼ਰੂਰੀ ਵੀ ਆ।
ਜੀ
ਦਰਅਸਲ ਕੁਝ ਕੁ ਸਮਾਂ ਪਹਿਲਾਂ ਸਰਕਾਰ ਨੇ ਜਿਹੜੇ ਤਿੰਨ ਆਪਣੇ ਮੁਲਾਜ਼ਮ ਨੇ, ਅਧਿਕਾਰੀ ਨੇ, ਉੱਚ ਅਧਿਕਾਰੀ ਸਸਪੈਂਡ ਕੀਤੇ ਨੇ, ਜਿਸ ਦੇ ਵਿੱਚ ਐਕਸੀਅਨ, ਜਿਸ ਦੇ ਵਿੱਚ ਐਸਡੀਓ ਤੇ ਜੇਈ ਨੂੰ ਸਸਪੈਂਡ ਕੀਤਾ।
ਜੀ
ਸਿੰਚਾਈ ਵਿਭਾਗ ਦੇ ਤਿੰਨੋਂ ਮੁਲਾਜ਼ਮ ਨੇ, ਅਧਿਕਾਰੀ ਨੇ।
ਜੀ
ਇਹ ਗੱਲ ਆਖੀ ਗਈ ਆ ਕਿ ਜਿਹੜੇ ਪਠਾਨਕੋਟ ਦੇ ਵਿੱਚ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟੇ ਨੇ, ਇਹਨਾਂ ਦੀ ਗਲਤੀ ਨਾਲ ਟੁੱਟੇ ਨੇ, ਮੇਨਟੇਨੈਂਸ ਨਹੀਂ ਕੀਤੀ ਗਈ, ਮੌਕੇ ਤੇ ਚੈੱਕ ਨਹੀਂ ਕੀਤਾ ਗਿਆ ਤੇ ਮੌਕੇ ਤੇ ਜਿਹੜਾ ਹਾਲਾਤ ਜਿਹੜੇ ਕੰਟਰੋਲ 'ਚ ਨਹੀਂ ਕੀਤੇ ਗਏ ਤੇ ਫਿਰ ਪਾਣੀ ਇੰਨਾ ਵੱਧਦਾ ਗਿਆ, ਵੱਧਦਾ ਗਿਆ ਤੇ ਆਖਰ ਉਹ ਗੇਟ ਟੁੱਟ ਜਾਂਦੇ ਨੇ।
ਜੀ
ਦਰਅਸਲ ਸਵਾਲ ਇਹ ਨੇ ਕਿ ਇਕੱਲੇ ਇਹ ਅਧਿਕਾਰੀ ਜ਼ਿੰਮੇਵਾਰ ਨੇ ਕੀ ਜਾਂ ਫਿਰ ਜਿਹੜੇ ਇਸ ਜਲ ਸਰੋਤ ਦੇ ਮੰਤਰੀ ਨੇ ਉਹ ਵੀ ਜ਼ਿੰਮੇਵਾਰ ਨੇ, ਸਰਕਾਰੀ ਤੰਤਰ ਜਿਹੜੇ ਲੀਡਰਸ਼ਿਪ ਆ ਉਹ ਵੀ ਜ਼ਿੰਮੇਵਾਰ ਆ, ਕਿਉਂਕਿ ਲੀਡਰਸ਼ਿਪ ਦੀ ਵੀ ਖੁਦ ਜ਼ਿੰਮੇਵਾਰੀ ਬਣਦੀ ਆ ਕਿ ਅਪ੍ਰੈਲ ਮਈ ਮਹੀਨੇ ਦੇ ਵਿੱਚ ਇਹ ਜਾਂਚ ਪੜਤਾਲ ਕੀਤੀ ਜਾਵੇ ਕਿ ਜਿਸ ਤਰੀਕੇ ਮੌਸਮ ਵਿਭਾਗ ਕਹਿ ਰਿਹਾ ਕਿ ਭਾਈ ਆਹ ਮਹੀਨਿਆਂ ਦੇ ਵਿੱਚ ਇੰਨਾ ਮੀਂਹ ਪੈਣਾ, ਇਸ ਵਾਰ ਬਹੁਤ ਜ਼ਿਆਦਾ ਮੀਂਹ ਪੈਣਾ, ਰਿਕਾਰਡ ਤੋੜ, ਕਿ ਜਿਹੜੇ ਗੇਟ ਮੁੜ ਤੋਂ ਇਹਨਾਂ ਨੂੰ ਜਿਹੜਾ ਨਟ ਬੋਲਟਾਂ ਦਾ ਕੰਮ ਕੀਤਾ ਜਾਵੇ ਜਾਂ ਫਿਰ ਜਿੰਨੀ ਵੀ ਮੁਰੰਮਤ ਬਣਦੀ ਆ ਮੇਨਟੇਨੈਂਸ ਡੇਲੀ ਦੀ ਜਾਂ ਹਰ ਸਾਲ ਦੀ ਉਹ ਕੀਤੀ ਜਾਵੇ, ਕਿਉਂਕਿ ਕਿਸੇ ਵੀ ਵੇਲੇ ਗੇਟ ਖੋਲ੍ਹਣੇ ਪੈ ਸਕਦੇ ਨੇ। ਪਰ ਇਸ ਸਭ ਦੇ ਵਿਚਾਲੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਉਹਨਾਂ ਦਾ ਮੈਂ ਹੁਣ ਬਿਆਨ ਸੁਣ ਰਿਹਾ ਸੀ, ਉਹਨਾਂ ਦੇ ਵੱਲੋਂ ਸਵਾਲਾਂ ਦੇ ਘੇਰੇ ਦੇ ਵਿੱਚ ਬਹੁਤ ਵੱਖਰੇ ਤਰੀਕੇ ਨਾਲ ਲਿਆਂਦਾ ਗਿਆ। ਉਹ ਕਹਿੰਦੇ ਕਿ ਇਹਨਾਂ ਤੋਂ ਗੇਟ ਖੁੱਲੇ ਹੀ ਨਹੀਂ, ਉਹ ਕਹਿੰਦੇ ਕਿ ਹਾਲਾਤ ਇਸ ਤਰੀਕੇ ਬਣੇ ਕਿ ਗੇਟ ਤੋੜਨੇ ਪਏ ਨੇ। ਹਾਲਾਂਕਿ ਇਸ ਗੱਲ ਦਾ ਅਸੀਂ ਨਹੀਂ ਦਾਅਵਾ ਕਰਦੇ, ਅਸੀਂ ਰਵਨੀਤ ਬਿੱਟੂ ਉਹਨਾਂ ਦੇ ਬਿਹਾਫ ਦੇ ਉੱਪਰ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ, ਕਿਉਂਕਿ ਉਹਨਾਂ ਦਾ ਕੇਂਦਰ ਦੇ ਵਿੱਚ ਵੀ ਹੱਥ ਆ, ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਉਹ ਕਹਿੰਦੇ ਕਿ ਇਹਨਾਂ ਨੂੰ ਹਾਲਾਤ ਇਸ ਤਰੀਕੇ ਦੇ ਲੱਗਣ ਲੱਗ ਗਏ ਸੀ ਕਿ ਹੁਣ ਸਾਰਾ ਡੈਮ ਟੁੱਟੇਗਾ ਰਣਜੀਤ ਸਾਗਰ, ਜਿਸ ਦੇ ਨਾਲ ਬਹੁਤ ਵੱਡੇ ਪੱਧਰ ਤੇ ਹੜ੍ਹ ਆਉਣਗੇ, ਤੇ ਉਹ ਕਹਿੰਦੇ ਕਿ ਫਿਰ ਤਿੰਨ ਗੇਟ ਤੋੜੇ ਗਏ ਨੇ, ਇਸ ਤਰੀਕੇ ਦਾ ਇਲਜ਼ਾਮ ਲਗਾਏ ਗਏ ਨੇ, ਵੱਡਾ ਦਾਅਵਾ ਕੀਤਾ ਗਿਆ। ਜੇਕਰ ਇਹ ਗੱਲ ਸੱਚ ਨਿਕਲਦੀ ਹੈ ਤਾਂ ਫਿਰ ਇਸ ਦੇ ਪਿੱਛੇ ਜ਼ਿੰਮੇਵਾਰ ਕੌਣ-ਕੌਣ ਹੋਵੇਗਾ? ਕੀ ਜਿਹੜੇ ਜਲ ਸਰੋਤ ਮੰਤਰੀ ਨੇ ਉਹ ਵੀ ਜ਼ਿੰਮੇਵਾਰ ਹੋਣਗੇ? ਕੀ ਮੌਕੇ ਤੇ ਉਹਨਾਂ ਨੇ ਮੀਟਿੰਗਾਂ ਕਰਕੇ ਸਾਰੀ ਜਿਹੜਾ ਇਸ ਦਾ ਜਾਇਜ਼ਾ ਨਹੀਂ ਲਿਆ? ਤੇ ਉਸ ਤੋਂ ਅਗਲੀ ਗੱਲ ਕਿ ਇਹਨਾਂ ਨੇ ਨੁਕਸਾਨ ਕਿੰਨਾ ਕੀਤਾ, ਜਿਹੜਾ ਸਾਰਾ ਮਾਝਾ ਏਰੀਆ ਬਲਵਿੰਦਰ ਪ੍ਰਭਾਵਿਤ ਹੋਇਆ, ਡੇਰਾ ਬਾਬਾ ਨਾਨਕ, ਅਜਨਾਲਾ ਜਾਂ ਫਿਰ ਗੁਰਦਾਸਪੁਰ ਦਾ ਏਰੀਆ, ਤਰਨਤਾਰਨ ਜਾਂ ਫਿਰ ਪਠਾਨਕੋਟ ਦਾ, ਇਹ ਸਾਰਾ ਰਾਵੀ ਦੇ ਨਾਲ ਪ੍ਰਭਾਵਿਤ ਹੋਇਆ।
ਜੀ
ਤੇ ਰਾਵੀ ਦੇ ਵਿੱਚ ਹਾਲਾਤ ਕੀ ਬਣੇ?
ਜੀ
ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਦੇ ਨੇ, ਓਵਰਫਲੋ ਹੁੰਦਾ, ਬੰਨ ਟੁੱਟ ਜਾਂਦੇ ਨੇ, ਜਾਣੀ ਕਿ ਇਸ ਦੇ ਪਿੱਛੇ ਬਹੁਤ ਖੁਲਾਸੇ ਹੋਏ ਨੇ। ਹਾਲਾਂਕਿ ਸਰਕਾਰ ਨੇ ਕਾਰਵਾਈ ਕੀਤੀ, ਅੱਗੇ ਜਾਂਚ ਦਾ ਵਿਸ਼ਾ, ਪਰ ਵੱਡੇ ਇਲਜ਼ਾਮਾਂ ਨੇ ਜਿਹੜਾ ਸਰਕਾਰ ਨੂੰ ਮੁੜ ਤੋਂ ਕਟਹਿਰੇ ਦੇ ਵਿੱਚ ਖੜਾ ਕਰਤਾ। ਬਲਵਿੰਦਰ
ਜੀ, ਤਾਂ ਹੜ੍ਹਾਂ ਨੂੰ ਲੈ ਕੇ ਚਰਚਾ ਹੈ ਜਿਹੜੀ ਉਹ ਕੀਤੀ ਹੈ, ਜਿਹੜਾ ਨੁਕਸਾਨ ਹੋਇਆ ਹੈ ਉਸ ਤੋਂ ਬਾਅਦ ਜਿਹੜੇ ਲੋਕ ਮੁਆਵਜ਼ਾ ਉਡੀਕ ਰਹੇ ਨੇ ਉਹਨਾਂ ਲੋਕਾਂ ਨੂੰ ਵੀ ਲੰਬਾ ਇੰਤਜ਼ਾਰ ਕਰਨਾ ਪਵੇਗਾ। ਤਾਂ ਸਰਕਾਰ ਦੇ ਕ੍ਰਾਈਟੇਰੀਆ ਦੇ ਵਿੱਚ ਕਿਹੜੀ ਚੀਜ਼ ਫਿੱਟ ਆਉਂਦੀ ਹੈ, ਕਿਹੜੀ ਨਹੀਂ, ਇਹ ਗੱਲ ਵੀ ਦੇਖਣ ਵਾਲੀ ਹੈ।
ਹੂੰ
ਤਾਂ ਕੁਝ ਲੋਕ ਨੇ ਜਿਹੜੇ ਉਹ ਮੁਆਵਜ਼ੇ ਤੋਂ ਵਾਂਝੇ ਵੀ ਰਹਿ ਸਕਦੇ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਗੇਟਾਂ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ। ਜਿਹੜੇ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟੇ ਸੀ ਉਹਨਾਂ ਨੂੰ ਲੈ ਕੇ ਅਧਿਕਾਰੀਆਂ ਦੇ ਖਿਲਾਫ ਐਕਸ਼ਨ ਲਿਆ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਅੱਗੇ ਭਵਿੱਖ ਵਿੱਚ ਸਰਕਾਰਾਂ ਇਸ ਹੜ੍ਹ ਤੋਂ ਕੋਈ ਸਬਕ ਲੈਂਦੀਆਂ ਨੇ ਜਾਂ ਫਿਰ ਭਵਿੱਖ ਦੇ ਵਿੱਚ ਵੀ ਇਹੀ ਖਾਮੀਆਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਤੇ ਮੁਆਵਜ਼ੇ ਨੂੰ ਲੈ ਕੇ ਇਹ ਵੀ ਗੱਲ ਅਹਿਮ ਹੈ ਕਿ ਕਿੰਨੀ ਛੇਤੀ ਲੋਕਾਂ ਨੂੰ ਰਾਹਤ ਆ ਜਿਹੜੀ ਉਹ ਸਰਕਾਰਾਂ ਦੇ ਵੱਲੋਂ ਦਿੱਤੀ ਜਾਂਦੀ ਹੈ।
ਹੂੰ।